ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਜੀ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ ਨਵੇਂ ਬਲੌਗ ਦੇ ਵਿੱਚ। ਤੇ ਉੱਠ ਚੁੱਕੇ ਹਾਂ ਜੀ, ਸਵੇਰ ਦੇ ਸਾਢੇ ਪੰਜ ਵੱਜ ਚੁੱਕੇ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਸਾਲਾਸਰ ਬਾਲਾ ਜੀ ਤੇ ਸ਼੍ਰੀ ਖਾਟੂ ਸ਼ਾਮ ਜੀ ਦੋਨੇ ਮੰਦਿਰਾਂ ਦੇ ਵਿੱਚ ਮੱਥਾ ਟੇਕ ਕੇ ਜੀ ਅਸੀਂ ਆ ਗਏ ਸੀਗੇ ਕੱਲ੍ਹ ਹੋਟਲ ਦੇ ਵਿੱਚ। ਤੇ ਹੁਣ ਜੀ ਜਾ ਰਹੇ ਹਾਂ ਘਰਾਂ ਨੂੰ ਵਾਪਸ। ਤੇ ਜਾਂਦੇ ਹੋਏ ਆਰਤੀ ਜੀ ਦੇ ਮਾਸੀ ਜੀ ਹੈ, ਮੇਰੇ ਮਾਸੀ ਸਾਸੂ ਹੈ, ਉਹਨਾਂ ਨੂੰ ਮਿਲ ਕੇ ਜਾਵਾਂਗੇ ਜੀ। ਤੇ ਠੀਕ ਹੈ ਜੀ, ਨਹਾ ਧੋ ਕੇ ਹੁੰਦੇ ਆ ਤਿਆਰ। ਤੁਹਾਡੇ ਭਾਬੀ ਤਾਂ ਹੋ ਚੁੱਕੇ ਨੇ ਤਿਆਰ ਜੀ, ਤੇ ਸਚਿਨ ਜੀ ਨਹਾਈ ਜਾਂਦੇ ਨੇ। ਤੇ ਬਣੇ ਰਹੀਓ ਜੀ ਬਲੌਗ ਦੇ ਵਿੱਚ, ਤਦ ਤੱਕ ਲਈ ਰਾਮ ਰਾਮ, ਬਾਏ, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਦੋਸਤੋ, ਨਹਾ ਧੋ ਕੇ ਹੋ ਚੁੱਕੇ ਸੀਗੇ ਤਿਆਰ ਜੀ। ਘਰ ਦੇ ਕਹਿੰਦੇ ਕਹਿੰਦੇ ਵੀ ਸਵੇਰੇ ਵੀ ਮੱਥਾ ਟੇਕਣਾ ਹੈਗਾ ਜਾਂਦੇ ਜਾਂਦੇ, ਤੇ ਜਾ ਰਹੇ ਆ ਜੀ ਮੱਥਾ ਟੇਕਣ। ਬੈਠੇ ਆ ਆਟੋ ਤੇ, ਕੁਰੀ ਵੀ ਬੈਠਾ ਹੈ ਸਾਰੇ, ਤੇ ਸਚਿਨ ਜੀ ਵੀ ਬੈਠੇ ਨੇ। ਤੇ ਠੀਕ ਹੈ ਜੀ, ਕਰਦੇ ਆ ਦਰਸ਼ਨ ਤੇ ਉਹ ਤੋਂ ਬਾਅਦ ਚੱਲਾਂਗੇ ਆਪਣੇ ਮਾਸੀ ਜੀ ਕੋਲ। ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। Bye bye.
ਹੈ।
ਹਾਂ, ਪੌੜੀ।
ਪੌੜੀ ਹੈ ਇੱਥੇ। ਹਾਂ।
ਜੈ। ਲੋ ਜੀ ਦੋਸਤੋ, ਦਰਸ਼ਨ ਕਰਕੇ ਆ ਗਏ ਜੀ ਸਵੇਰੇ ਸਵੇਰੇ, ਤੇ ਹੁਣ ਪੀਂਦੇ ਆ ਜੀ ਚਾਹ। ਚਾਹ ਪੀ ਕੇ ਫਿਰ ਚੱਲਾਂਗੇ ਮਾ ਮਾਸੀ ਵੱਲ ਨੂੰ। ਲੋ ਜੀ, ਕਹਿੰਦੇ ਗੁਰੀ ਬੈਠ ਗਿਆ। ਕਾਹਦੇ ਚ ਬੈਠੇ ਗੁਰੀ? ਟੈਂਪੂ ਮੇ। ਕਹ ਰਾਧੇ ਰਾਧੇ।
ਰਾਧੇ ਰਾਧੇ।
ਲੋ ਜੀ, ਕਹਿੰਦੇ ਦਰਸ਼ਨ ਕਰਕੇ ਤੇ ਆ ਚੁੱਕੇ ਆ, ਤੇ ਚੱਲਦੇ ਆ ਜੀ ਹੁਣ ਲੈ ਕੇ ਬਾਬੇ ਦਾ ਨਾਮ, ਤੇ ਰਸਤੇ 'ਚ ਪੀਵਾਂਗੇ ਚਾਹ। ਇੱਕ ਵਾਰੀ ਤੁਰ ਪਈ ਇੱਥੋਂ। ਲੋ ਜੀ, ਕਹਿੰਦੇ ਮੇਨ ਗੇਟ ਤੇ ਪਹੁੰਚ ਗਏ ਆ। ਆਉਂਦੇ ਹੋਏ ਰਾਤ ਸੀਗੀ ਤੇ ਸਾਨੂੰ ਪਤਾ ਨਹੀਂ ਲੱਗਿਆ, ਤੇ ਕਹਿੰਦੇ ਫੋਟੋ ਖਿਚਾਉਣੀ ਆ ਉੱਥੇ। ਮੈਂ ਕਿਹਾ ਚਲੋ ਜੀ। ਲੋ ਜੀ, ਕਹਿੰਦੇ ਚਾਹ ਪੀ ਲਈ ਹੈ ਤੇ ਹੁਣ ਤੁਰਦੇ ਆ ਆਪਾਂ ਸਿੱਧਾ, ਬ੍ਰੇਕਾਂ ਮਾਰਨੀਆਂ ਚੂਰੂ ਮਾਸੀ ਕੋਲੇ। ਵੀ ਚਾਹ ਪੀਣ ਦਾ ਕੁਰੀ ਭੁੱਖ ਲੱਗੀ ਆ ਹੈ, ਨਾਸਾ ਚ ਤਾਂ ਨਲੀ ਆਈ ਹੁੰਦੀ ਹੈ। ਪੀ ਲਈ ਚਾਹ ਤੁਸੀਂ? ਆਪਣੇ ਪੀ ਲਿਆ? ਕੁਰੀ ਪੀ ਜਾਂਦਾ ਜੀ। ਚਲੋ ਚੱਲਦੇ ਆ ਫਿਰ, ਬਣੇ ਰਹੀਓ ਬਲੌਗ ਦੇ ਵਿੱਚ। Bye bye. ਹਾਂਜੀ ਦੋਸਤੋ, ਕਹਿੰਦੇ ਸਾਹਮਣੇ ਜਿਹੜੀ ਦਿਖ ਰਹੀ ਹੈ, ਜਿਹੜੀ ਇਹ ਅਰਾਵਲੀ ਅਰਾਵਲੀ ਪਰਬਤ ਸ਼੍ਰਿੰਖਲਾ ਇਹ, ਤੇ ਬਚਪਨ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ ਜੀ ਇਹ ਪਹਾੜ ਜਿਹੜੇ ਇਹ ਪਰਬਤਾਂ ਦੀ ਅਰਾਵਲੀ ਪਰਬਤ ਸ਼੍ਰਿੰਖਲਾ ਕਹਿੰਦੇ ਆ ਇਹਨੂੰ ਨੂੰ ਰਾਜਸਥਾਨ ਦੇ ਵਿੱਚ, ਆਪਣੇ ਪੰਜਾਬ ਪੰਜਾਬੀ ਦੇ ਵਿੱਚ ਪਤਾ ਨਹੀਂ ਕੀ ਕਹਿੰਦੇ ਆ।
ਅਰਾਵਲੀ।
ਉੱਪਰ ਤੋਂ ਨਹੀਂ। ਹਾਂਜੀ ਦੋਸਤੋ, ਕਹਿੰਦੇ ਪਹੁੰਚ ਚੁੱਕੇ ਆ ਜੀਨਾ ਮਾਤਾ ਮੰਦਿਰ ਤੇ ਕਰਦੇ ਆ ਜੀ ਦਰਸ਼ਨ ਮਾਤਾ ਜੀ ਦੇ। ਤੇ ਇੱਕ ਰੋਪਵੇ ਵੀ ਬਣਿਆ ਹੋਇਆ ਉੱਪਰ, ਜੇ ਸਹੀ ਸਹੀ ਰੇਟ ਲਾ ਲਿਆ ਫਿਰ ਜਾਵਾਂਗੇ ਰੋਪਵੇ ਤੇ। ਤੇ ਬਣੇ ਰਹੀਏ ਜੀ ਬਲੌਗ ਦੇ ਵਿੱਚ ਪੂਰੀ। ਲਓ ਜੀ, ਕਹਿੰਦੇ ਆਪਾਂ ਪੜਿਆ ਸੀਗਾ ਅਰਾਵਲੀ ਪਰਬਤ ਲੜੀ ਤੇ ਅਰਾਵਲੀ ਪਰਬਤ। ਉਹ ਮਾਰਬਲ ਇੱਥੇ ਨਿਕਲਦਾ, ਮਾਰਬਲ ਮੂਰਬਲ ਚ ਪੱਥਰ ਜਿਹੇ ਹੁੰਦੇ ਇੱਥੇ ਨਿਕਲਦਾ ਨਾ। ਹਾਂਜੀ ਦੋਸਤੋ, ਕਹਿੰਦੇ ਕਰਕੇ ਜੀ ਦਰਸ਼ਨ ਜੀਨ ਮਾਤਾ ਦੇ ਤੇ ਚੱਲ ਚੁੱਕੇ ਆ ਜੀ ਹੁਣ। ਤੇ ਹੁਣ ਆਪਾਂ ਸਿੱਧਾ ਰੁਕਾਂਗੇ ਮਾਸੀ ਕੋਲੇ, ਤੇ ਉਹ ਤੋਂ ਪਹਿਲਾਂ ਕੋਈ ਬ੍ਰੇਕ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। Bye bye. ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ ਦੇ ਵਿੱਚ ਤੇ ਹੁਣ ਲੱਭੀ ਜਾਂਦੇ ਆ ਉਹਨਾਂ ਦਾ ਘਰ, ਤੇ ਮਿਲ ਜੂਗਾ ਘਰ ਤਾਂ ਜਲਦੀ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਠੀਕ ਹੈ ਜੀ, ਜਾ ਕੇ ਘਰੇ ਕਰਾਉਣੇ ਆ ਜੀ, ਇਕੱਲੇ ਇਕੱਲੇ ਬੰਦੇ ਨੂੰ ਮਿਲਾਉਣਾ ਤੁਹਾਨੂੰ। ਤੇ ਬਣੇ ਰਹੀਏ ਬਲੌਗ ਦੇ ਵਿੱਚ। Bye bye. ਕੁਰੀ ਨਾਨੀ ਹੈ ਪੁੱਤ, ਮੂੰਹ ਮੂੰਹ ਚੁੰਨੀ ਚੱਕ ਕੇ ਦੇਖ, ਚੁੰਨੀ ਚੱਕ ਕੇ ਦੇਖ, ਨਾਨੀ ਹੈ।
ਨਾਨੀ ਹੈ।
ਦੱਸ ਦੇ ਬੋਲ।
तो
सचिन का ब्याह करना है कि ढूंढ रखे है कि छोरी चारी छोरी चारी।
ਤੇ ਬੋਝੀ ਕੋਨੀ ਕੀ?
ਮੇਰੀ ਵੀਡੀਓ
तो घणा दिनों कद डिक्कन लग सुख होता ना। उरी और
और के तन पर हमको नहीं मंगती आवा कोनी नहीं तो गला सारा लग।
कुरी नानी है पुत्त, राम राम जी करी। नानी कोले ट्रैक्टर है।
गाड़ी चाहिए ले बेटा, गाड़ी ले आऊंगा।
न्यू कहवा है गाड़ी में है ट्रैक्टर, बड़ू ट्रैक्टर लेके आया।
गाड़ी बैठे।
ਚੁੱਲ ਚੁੱਲ੍ਹੇ ਤੇ ਬਣਾਉਂਗੇ?
हाँ, चूल्हे पे बनाऊंगी।
ਹੈਂ ਹੈਂ ਬੇਟਾ, ਚੁੱਲ੍ਹੇ 'ਤੇ ਬਣਾਓਗੇ? ਮੈਂ ਮੈਂ ਬਣਾ ਕੇ ਦੇਖਾਂ ਇੱਕ ਚੁੱਲ੍ਹੇ ਤੇ ਰੋਟੀ ਸੇਕ ਕੇ ਦੇਖਾਂ?
बना ले, बना लो, आ जाओ, लाग जाओ रे, ये लकड़ पड़ेगा नहीं और परात पुरूत चक लो, आटो ले दो, छान छान दो।
ਤੈਨੂੰ ਕਹਿੰਦਾ ਬੈਠੇ
हैं।
ਆ ਵੈਸੇ ਕਿਉਂ ਬੈਠੇ ਹੋ?
मैं देख रहा हूँ।
ਉਹ ਮੈਨੂੰ ਤਾਂ ਐ ਲੱਗਿਆ, ਮੈਂ ਕਿਹਾ ਆਪਣੇ ਵਾਸਤੇ ਕੋਈ ਸਬਜ਼ੀ ਸੁਬਜ਼ੀ ਦਾਲ ਦੂਲ ਰੱਖੀ ਹੋ, ਮੈਂ ਮੈंने ਕੀ।
काम
ਐ ਟੋਪੀ ਰੁੜਿਆ ਬੰਦੇ ਟੋਪੀ ਹਮ ਕੱਢ ਲੂੰ ਸਬਜ਼ੀ ਢੱਕੇ ਕੌਣ ਦਾ।
यार सिंगर का मामला में शांत स्वभाव आदमी राजस्थान।